ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੱਧਣ ਤੂੰ ਬਾਧੇ।
ਜੋ ਹਮ ਬਾਂਧੇ, ਇੱਥੇ ਠਮਕ, ਮੋਹ ਫਾਸ, ਇੱਥੇ ਵਿਸਰਾਮ, ਹਮ ਇੱਥੇ ਯਮਕ ਲਾ ਦੇਣੀ ਹੈ। ਪ੍ਰੇਮ ਬੱਧਨ, ਇਸ ਨੂੰ ਬੰਧਨ ਨਹੀਂ ਕਹਿਣਾ, ਬੱਧਨ ਕਸ ਕੇ ਬੋਲਣਾ ਹੈ। ਪ੍ਰੇਮ ਬੱਧਨ ਤੁਮ ਬਾਧੇ।
ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੱਧਣ ਤੁਮ ਬਾਧੇ। ਆਪਣੇ ਛੂਟਣ ਕੋ ਜਤਨ ਕਰਹੁ, ਹਮ ਛੂਟੇ ਤੁਮ ਆਰਾਧੇ। ਮਾਧਵੇ ਜਾਣਤ ਹੋ ਜੈਸੀ ਤੈਸੀ।
ਮਾਧਵੇ ਪਦ ਤੇ ਵਿਸਰਾਮ। ਮਾਧਵੇ ਜਾਣਤ ਹਹ ਜੈਸੀ ਤੈਸੀ।
ਅਬ ਕਹਾ ਕਰੋਗੇ ਐਸੀ।
ਅਬ ਕਹਾ ਕਰੋਗੇ।
ਇੱਥੇ
ਹਾਂਜੀ।
ਅਬ ਕਹਾ ਕਰੋਗੇ ਐਸੀ। ਰਹਾਉ। ਮੀਨ ਪਕਰ ਫਾਂਕਿਓ ਅਰ ਕਾਟਿਓ।
ਮੀਨ ਪਕਰ ਫਾਂਕਿਓ ਅਰ ਕਾਟਿਓ।
ਰਾਂਦ ਰਾਂਦ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਣੀ।
ਤਉ ਨ ਬਿਸਰਿਓ ਪਾਨੀ।
ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਣੀ। ਆਪਣ ਬਾਪੈ ਨਾਹੀ ਕਿਸੀ ਕੋ।
ਆਪਨ ਬਾਪੈ ਨਾਹੀ ਕਿਸੀ ਕੋ।
ਆਪਣ ਬਾਪੈ ਨਾਹੀ ਕਿਸੀ ਕੋ।
ਨਾਹੀ ਪਦ ਤੇ ਠਮਕ ਲੱਗ ਜੇਗੀ। ਆਪਨ ਬਾਪੈ ਨਾਹੀ ਕਿਸੀ ਕੋ।
ਆਪਣ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ।
ਇਹ ਬੜੇ ਧਿਆਨ ਨਾਲ ਯਮਕ ਲਾਉਣ ਵਾਲੀ ਹੈ।
ਭਗਤ ਭਗਤ ਨਹੀਂ ਸੰਤਾਪਾ।
ਭਗਤ ਨਹੀਂ ਸੰਤਾਪਾ।
ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਕਹਿ ਰਵਿਦਾਸ ਭਗਤ ਇੱਕ ਬਾਢੀ, ਅਬ ਇਹ ਕਾਸਿਓ ਕਹੀਐ।
ਅਬ ਇਹ ਕਾਸਿਓ ਕਹੀਐ।
ਕਹਿ ਰਵਿਦਾਸ ਭਗਤ ਇੱਕ ਬਾਢੀ, ਅਬ ਇਹ ਕਾਸਿਓ ਕਹੀਐ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਐ।
ਦੁਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬ ਬੇਕੇ।
ਹਮ ਤੁਮ ਆਰਾਧੇ।
ਹਾਂਜੀ, ਅਬਵੇਕੇ ਪਾਠ ਜਿਹੜਾ ਹੈ ਨਾ, ਇਹ ਪੁਰਾਤਨ ਸਰੂਪਾਂ ਦੇ ਵਿੱਚ ਲਾ ਦੇ ਨਾਲ ਪਾਠ ਸ਼ੁੱਧ ਪਾਠ ਹੈ। ਪੋਥੀਆਂ ਤੇ ਅਬਬੇਕਾ ਛਪਿਆ ਹੋਇਆ, ਕੱਕੇ ਤੇ ਦਲਾਵਾਂ ਲੱਗੀਆਂ ਹੋਈਆਂ ਨੇ, ਪਰ ਅਬਬੇਕੇ ਪਾਠ ਸ਼ੁੱਧ ਪਾਠ ਹੈ, ਮੁੱਖ ਪਾਠ ਹੈ।
ਰਾਜੇ ਇੰਦਰ ਸੰਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕਿਹ ਲੇਖੈ। ਨਾ ਵਿਚਾਰਿਓ ਰਾਜਾ ਰਾਮ ਕੋ ਰਸ।
ਨਾ ਵਿਚਾਰਿਓ, ਇੱਥੇ ਵਿਸਰਾਮ ਹੈ। ਰਾਜਾ ਰਾਮ ਕੋ ਰਸ, ਰਾਜਾ ਰਾਮ ਪਾਠ ਇਕੱਠਾ ਹੀ ਹੈ, ਰਾਜਾ ਰਾਮ ਕੋ ਰਸ।
ਜਿਹ ਰਸ ਅਨਰਸ ਬੀਸਰ ਜਾਹੀ।
ਜਿਹ ਰਸ ਅਨਰਸ ਬੀਸਰ ਜਾਹੀ।
ਰਹਾਉ। ਜਾਨ ਅਜਾਨ ਭਏ ਹਮ ਬਾਵਰ।
ਜਾਨ ਅਜਾਨ ਭਏ ਹਮ ਬਾਵਰ, ਜਾਨ ਪਦ ਤੇ ਯਮਕ ਲੱਗ ਜੇਗੀ। ਜਾਨ ਅਜਾਨ ਭਏ ਹਮ ਬਾਵਰ।
ਸੋਚ ਅਸੋਚ ਦਿਵਸ ਜਾਹੀ। ਇੰਦਰੀ ਸਬਲ ਸਬਲ ਨਿਬਲ ਵਿਵੇਕ ਬੁੱਧ।
ਹਾਂਜੀ, ਸਬਲ ਹੀ ਬੋਲਣਾ ਹੈ, ਸਬਲ ਨਹੀਂ ਕਹਿਣਾ। ਇੰਦਰੀ ਸਬਲ ਨਿਬਲ ਵਿਵੇਕ ਬੁੱਧ, ਨਿਬਲ ਤੇ ਸਬਲ ਨਹੀਂ ਕਹਿਣਾ।
ਪਰਮਾਰਥ ਪ੍ਰਵੇਸ਼ ਨਹੀਂ। ਕਹੀਅਤ ਆਨ ਅਚਰੀਅਤ ਅਨ ਕਛ, ਸਮਝ ਨ ਪਰੈ ਅਪਰ ਮਾਇਆ ਮਾਇਆ।
ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਕਹੀਅਤ ਆਨ, ਇੱਥੇ ਠਮਕ। ਅਚਰੀਅਤ ਆਨ ਕਾਛ, ਇਹਨੂੰ ਅਚਰੀਅਤ ਨਹੀਂ ਕਹਿਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਅਚਰੀਅਤ ਪਾਠ ਇਕੱਠਾ ਹੀ ਹੈ। ਅਚਰੀਅਤ ਆਨ ਪਦ ਪੋਲਾ ਹੀ ਬੋਲਣਾ, ਅੰਨ ਨਹੀਂ ਕਹਿ ਦੇਣਾ। ਕਾਛ ਵੀ ਪੋਲਾ ਹੀ ਬੋਲਣਾ, ਕੱਛ ਨਹੀਂ ਕਹਿ ਦੇਣਾ। ਕਹੀਅਤ ਆਨ ਅਚਰੀਅਤ ਆਨ ਕਾਛ, ਸਮਝ ਨਾ ਪਰੈ, ਇੱਥੇ ਠਮਕ। ਅਪਰ ਮਾਇਆ, ਅਪਾਰ ਨਹੀਂ ਕਹਿਣਾ, ਅਪਰ ਹੀ ਉਚਾਰਨ ਕਰਨਾ।
ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰਹੁ ਜੀਅ ਦਇਆ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਕਹਿ ਰਵਿਦਾਸ, ਇੱਥੇ ਠਮਕ। ਉਦਾਸ ਦਾਸ ਮਤ, ਇੱਥੇ ਵਿਸਰਾਮ ਹੈ। ਪਰਹਰ ਕੂਪ ਕਰਹੁ ਜੀ ਦਇਆ। ਸੁਖ ਸਾਗਰ ਸੁਰਤਰ ਚਿੰਤਾ ਮਨ, ਕਾਮ ਧੇਨ ਬਸ ਜਾ ਕੇ। ਚਾਰ ਪਦਾਰਥ ਅਸ਼ਟ ਦਸ਼ਾ ਸਿੱਧ, ਨਵ ਨਿਧ ਕਰ ਤਲ ਤਾ ਕੇ। ਇਹ ਕਰਤਲ ਇਕੱਠਾ ਨਹੀਂ ਕਹਿ ਦੇਣਾ। ਨਵ ਨਿਧ ਕਰ ਤਲ, ਹੱਥ ਦੀ ਤਲੀ ਦੇ ਉੱਤੇ, ਤਾ ਕੇ। ਹਰ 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 ਨਾ ਜਪਹਿ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿਦ, 34 ਅੱਖਰ ਮਾਹੀ, ਇਹ 34 ਪਦ ਜਿਹੜਾ ਕਸ ਕੇ ਬੋਲਣਾ ਹੈ, 34 ਅੱਖਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ, RAM ਨਾਮ ਸਾਰ ਨਾਹੀ। ਸਹਿਜ ਸਮਾਦ ਉਪਾਦ ਰਹਿਤ ਫੁਨ, ਵੱਡਾ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੈ ਧਰ, ਜਨਮ ਮਰਨ ਭੈ ਭਾਗੀ।
ਜੋ ਤੁਮ ਗਿਰਵਰ, ਜੋ ਤੁਮ ਗਿਰਵਰ ਤੋ ਹਮ ਮੋਰਾ।
ਇਹ ਗਿਰਵਰ ਰਾਰੇ ਦੀ ਸਿਹਾਰੀ ਲਾ ਕੇ ਬੋਲਣਾ ਹੈ। ਜੋ ਤੁਮ ਗਿਰਵਰ ਤੋ ਹਮ ਮੂਰਾ।
ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ।
ਜੋ ਪਦ ਤੇ ਤੋ ਪਦ ਤੇ ਯਮਕ ਲਾ ਕੇ ਬੋਲਣਾ ਹੈ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ।
ਮਾਧਵੇ ਤੁਮ ਨਾ ਤੋਰਹੁ ਤੋ ਹਮ ਨਹੀਂ ਤੋਰਹਿ।
ਇਹ ਪਾਠ ਸੰਪਰਦਾ ਵਿੱਚ ਤੁੰਮਨ ਕਰਾਇਆ ਜਾਂਦਾ ਹੈ।
ਤੁਮਨ ਤੋਰਹੁ।
ਮਾਧਵੇ ਤੁਮਨ ਤੋ ਰਹੋ ਤੋ ਹਮ ਨਹੀਂ ਤੋ ਰਹਿ, ਯਾਨੀ ਹੇ ਮਾਇਆ ਦੇ ਪਤੀ ਵਾਹਿਗੁਰੂ ਪਰਮੇਸ਼ਰ ਜੀ, ਤੁਮਨ ਤੋਰੋ, ਜੇ ਤੁਸੀਂ ਸਾਡੇ ਨਾਲੋਂ ਤੋੜ ਦੇਵੋਗੇ, ਤੋ ਹਮ ਨਹੀਂ ਤੋਰੈ, ਅਸੀਂ ਨਹੀਂ ਤੋੜਾਂਗੇ, ਅਸੀਂ ਤੇ ਤੁਹਾਡਾ ਹੀ ਪੱਲਾ ਫੜਨਾ, ਤੁਹਾਡਾ ਪੱਲਾ ਫੜ ਕੇ ਹੀ ਸੰਸਾਰ ਸਮੁੰਦਰ ਤੋਂ ਤਰ ਸਕਦੇ ਹਾਂ। ਤੁਸੀਂ ਆਪ ਕਿਰਪਾ ਕਰੋਗੇ। ਉਹ ਨਹੀਂ ਕਹਿਣਾ ਮਾਧਵੇ ਤੁਮ ਨਾ ਤੋਰੋ, ਤੁਸੀਂ ਨਹੀਂ ਤੋੜੋਗੇ ਤੇ ਮੈਂ ਵੀ ਨਹੀਂ ਤੋੜਾਂਗਾ। ਯਾਨੀ ਇਹ ਪਾਠ ਤੁਮਨ ਪਾਠ ਇਕੱਠਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ।
ਮਾਧਵੇ ਤੁਮਨ ਤੋਰਹੁ ਤੋ ਹਮ ਨਹੀਂ ਤੋਰਹਿ।
ਤੋ ਹਮ ਨਹੀਂ ਤੋਰਹਿ।
ਤੁਮ ਸਿਉ ਤੋਰ ਕਵਣ ਸਿਉ ਜੋਰਹਿ।
ਤੁਹਾਡੇ ਨਾਲ ਤੋੜ ਕੇ ਹੋਰ ਕਿਹਦੇ ਨਾਲ ਜੋੜਾਂਗੇ?
ਰਹਾਉ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ।
ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ।
ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹ ਜਹ ਜਾਉ ਤਹਾ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਤੁਮਰੇ ਭਜਨ ਕਟਹਿ ਜਮ ਫਾਂਸਾ, ਭਗਤ ਹੇਤ ਗਾਵੈ ਰਵਿਦਾਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।